ਮੈਂ ਧੰਨਵਾਦ ਕਰਦਾ ਹਾਂ ਆਪਣੀ ਪਾਰਟੀ ਦਾ, ਜਿਨ੍ਹਾਂ ਨੇ ਮੇਰੇ ਤੇ ਮਾਣ ਬਖਸ਼ਿਆ, ਔਰ ਮੈਂ ਰਿਣੀ ਹਾਂ ਸਦਾ। ਔਰ ਸਾਡੀ ਕੋਸ਼ਿਸ਼ ਹੈ ਵੀ ਇਸ ਵਾਰ ਲੋਕ ਜਿਹੜਾ ਫਤਵਾ ਦੇਣਗੇ, ਉਹ ਜਿਹੜਾ ਫਤਵਾ ਹੈ ਇੱਕ ਵੱਖਰਾ ਨਜ਼ਰ ਆਊਗਾ, ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਐਕਟਰਾਂ ਨੂੰ ਵੀ ਵੋਟਾਂ ਪਾਈਆਂ, ਲੀਡਰਾਂ ਨੂੰ ਵੀ ਪਾਈਆਂ। ਇਸ ਵਾਰ ਪਹਿਲੀ ਵਾਰੀ ਹੋਊਗਾ ਵੀ ਵੋਟ ਜਿਹੜੀ ਆ ਆਮ ਘਰਾਂ ਦੇ ਲੋਕਾਂ ਨੂੰ, ਆਮ ਘਰਾਂ ਦੇ। ਮੁੱਦੇ ਇੰਡਸਟਰੀ ਹੈ ਜੀ, ਮੁੱਦਾ ਬਾਰਡਰ ਏਰੀਆ ਹੈ, ਨਸ਼ੇ ਦਾ ਹੈ ਜੀ ਮੁੱਦਾ, ਮੈਂ ਕਹਿ ਸਕਦਾ ਵੀ ਹਸਪੀਟਲ ਕੋਈ ਵੱਡਾ ਨਹੀਂ ਹੈਗਾ ਉੱਥੇ ਜੀ। ਮੁੱਦਾ ਜਿਹੜਾ ਹਰ ਹਲਕੇ ਦੇ ਜਿਹੜੇ ਸੈਂਟਰ ਨਾਲ ਰਿਲੇਟਡ ਕਈ ਮੁੱਦੇ ਨੇ ਜੀ। ਸੋ ਕਹਿਣ ਦਾ ਭਾਵ ਰਾਤ ਦਿਨ ਜਿਹੜੇ ਆ ਵਰਕ ਕਰ ਰਹੇ ਆ, ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਪੁੱਛ ਰਹੇ ਆ। ਦੁੱਖ ਦੀ ਗੱਲ ਇਹ ਹੈ, 75 ਸਾਲ ਸਾਰ ਹੀ ਨਹੀਂ ਲਈ ਕਿਸੇ ਨੇ, ਪਰ ਹੁਣ ਉਹਨਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਜੇ ਜਿਤਾ ਕੇ ਭੇਜੇ।
ਗਰਾਊਂਡ ਦੇ ਵਿੱਚ ਕਿੱਦਾਂ ਦਾ ਲੋਕਾਂ ਦਾ ਹੁੰਗਾਰਾ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਕਈ ਕਾਂਗਰਸੀ ਵੀ ਮਿਲਦੇ, ਕਈ ਬੀਜੇਪੀ ਵਾਲੇ ਵੀ ਮਿਲਦੇ, ਕਈ ਅਕਾਲੀ ਵੀ ਮਿਲਦੇ। ਕਹਿੰਦੇ ਹੈ ਭਾਵੇਂ ਆਪਾਂ ਪੱਕੇ ਆ, ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ 2 ਸੀਟਾਂ ਜਿੱਤੀਆਂ ਸੀ, ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ, ਬੀਜੇਪੀ ਨੂੰ ਇੱਕ ਪੈ ਗਈ। ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ, ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀਆਂ। ਮੈਂ ਪੁੱਛਿਆ ਕਿਉਂ? ਕਹਿੰਦੇ ਯਾਰ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਵੀ ਨਹੀਂ, ਵੋਟ ਵੀ ਨਹੀਂ ਪਾਈ, ਵਿਰੋਧਤਾ ਵੀ ਕਰਦੇ ਰਹੇ, ਪਰ ਬਿੱਲ ਹੁਣ ਸਾਡੇ ਵੀ ਜ਼ੀਰੋ ਆ ਰਹੇ ਆ, ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਲੋਕ ਤਿਆਰ ਬੈਠੇ।
ਗੁਰਦਾਸਪੁਰ ਨੂੰ ਕਿਹਨਾਂ ਟੱਕਰ ਲੱਗ ਰਹੀ ਸਰ?
ਜਦੋਂ ਸੰਗਤ ਦੀ ਕਚਹਿਰੀ 'ਚ ਹੋਈਏ, ਟੱਕਰ ਜਿਹੜੀ ਹੈ ਲੋਕ ਬਣਾਉਂਦੇ ਹੁੰਦੇ ਨੇ ਔਰ ਫਤਵਾ ਵੀ ਜਿਹੜਾ ਲੋਕ ਦਿੰਦੇ ਹੁੰਦੇ ਨੇ। ਇਹ ਲੋਕਾਂ ਦੀ ਲੜਾਈ ਮੈਂ ਲੜ ਰਿਹਾ ਔਰ ਲੋਕ ਜਿਹੜੀ ਹੈ ਮੇਰੀ ਲੜਾਈ ਲੜ ਰਹੇ।
ਲੋਕ ਬੜਾ ਤੰਦ ਕੱਸਦੇ ਪਏ ਆ ਜੀ, ਵਿਰੋਧੀ ਬਹੁਤ ਤੰਦ ਕੱਸਦੇ ਆ।
ਵਿਰੋਧ ਇਹ ਵਿਹਲੇ ਨੇ, ਮੁੱਦਿਆਂ ਤੇ ਨਹੀਂ ਗੱਲ ਹੁੰਦੀ ਕੋਈ ਵੀ। ਇਹ ਵੀਡੀਓ ਐਡਿਟ ਕਰ ਕਰਕੇ ਜ਼ਰੂਰ ਪਾਉਂਦੇ ਨੇ, ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ, ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ ਤੁਹਾਡੀ ਵੀਡੀਓ। ਇਸ ਕਹਿਣ ਦਾ ਭਾਵ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹ ਤੇ ਵਿਰੋਧੀ ਕਰ ਹੀ ਰਹੇ ਨੇ ਮੇਰੀ, ਬਹੁਤ ਵਧੀਆ ਮੈਂ ਰਿਣੀ ਆ, ਕਿਉਂਕਿ ਮੇਰੇ ਫਾਲੋਅਰ ਵੀ ਦਿਨੋਂ ਦਿਨ ਵੱਧ ਰਹੇ ਨੇ।
ਕੇਜਰੀਵਾਲ ਸਰ ਵੱਡਾ ਐਲਾਨ ਕਰ ਸਕਦੇ?
ਦੇਖੋ ਜੀ, ਅੱਜ ਆਏ ਨੇ ਸਰ ਹੁਣੀ ਔਰ ਖੁਸ਼ਖਬਰੀ ਕੋਈ ਨਾ ਕੋਈ ਮੈਨੂੰ ਲੱਗਦਾ ਹੋਰ ਦੇ ਕੇ ਜਾਣਗੇ ਪੰਜਾਬ ਵਾਸਤੇ।
आम आदमी पार्टी के राष्ट्रीय कन्वीनर और दिल्ली के मुख्यमंत्री अरविंद केजरीवाल जी, आप सब जानते हैं कि पूरे देश में इस वक्त अरविंद केजरीवाल जी का क्रेज़ है और पंजाब तो आम आदमी पार्टी की कर्म भूमि है। चाहे वो 2014 का चुनाव हो, 17 का चुनाव हो या 22 का ऐतिहासिक चुनाव हो, जब पंजाब की जनता ने भगवंत मान जी को एक हिस्टोरिक मैंडेट दिया था, तो अरविंद जी कैंपेन के लिए जो फर्जी मुकाबला, जो फर्जी केस, जो फर्जी मुकदमा भाजपा ने फ्रेम कर रखा है, उसमें सुप्रीम कोर्ट ने अरविंद जी को राहत दी है और वो पूरे देश में सच का मिसाल लेकर जा रहे हैं और पंजाब भी आए हैं और हम सब आम आदमी पार्टी के सारे सिपाही उनका स्वागत कर रहे हैं। कल उन्होंने दरबार साहिब में मत्था टेका, दुर्गियाना मंदिर मत्था टेका और आज हम सब साथियों को के लिए हम सब की वो प्रेरणा है, हम सब के वो इंस्पिरेशन है।
ਬੈਂਸ ਸਾਹਿਬ, ਕਿਵੇਂ ਜਿਹੜੀ ਤੁਹਾਡੀ ਚੋਣ ਪ੍ਰਚਾਰ ਹੈ, ਕਿਵੇਂ ਦੀ ਕੇਜਰੀਵਾਲ ਸਾਹਿਬ ਦੇ ਆਏ ਜਦੋਂ ਕਿੰਨੀ ਕੁ ਤੇਜ਼ ਹੋ ਗਈ ਹੈ ਜਾਂ ਕਿਵੇਂ ਦਾ ਰੋਸ ਸੀਗਾ?
ਦੇਖੋ ਜੀ, ਬਹੁਤ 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 ਪੰਜਾਬ ਪਹਿਲਾਂ ਵੀ 13-0 ਸੀ, ਹੁਣ ਹੋਰ ਸਾਨੂੰ ਬਲ ਮਿਲਿਆ। ਪਰ ਹਾਂ, ਮੈਂ ਇਹ ਜ਼ਰੂਰ ਕਹੂੰਗਾ, ਪੂਰੇ ਦੇਸ਼ ਦੇ ਵਿੱਚ ਭਾਜਪਾ ਨੂੰ ਜਿਹੜਾ ਹੈ ਅੱਜ ਇਸ ਹਰ ਸ਼ਖਸ ਇਹ ਗੱਲ ਮੰਨਦਾ ਹੈ ਕਿ ਭਾਜਪਾ ਦਾ ਜਿਹੜਾ ਨੰਬਰ ਹੈ ਉਹ ਰੋਜ਼ ਡਾਊਨ ਜਾ ਰਿਹਾ ਤੇ ਇਸ ਵਾਰੀ ਕੋਈ 400 ਪਾਰ ਨਹੀਂ, ਇਸ ਵਾਰੀ ਬੇੜਾ ਵੀ ਪਾਰ ਨਹੀਂ ਹੋਊਗਾ ਤੇ ਇਸ ਵਾਰੀ ਇੰਡੀਆ ਅਲਾਇੰਸ ਦੀ ਸਰਕਾਰ ਹੋਊਗੀ।
ਨਾਰਾ ਤੇ ਇਹੀ ਲੱਗੇ।
वैसे क्या कहेंगे स्वाति मालीवाल के मामले में जो केस दर्ज हुआ है, उस पर क्या कहेंगे?
ਮੈਂ ਸੰਜੇ ਸਿੰਘ ਜੀ ਮਾਨਯ ਸਾਂਸਦ ਸਾਹਿਬ ਨੇ ਇਹਦੇ ਤੇ ਸਟੇਟਮੈਂਟ ਦਿੱਤੀ ਹੈ। ਤੁਸੀਂ ਮੇਰੇ ਤੋਂ ਪੰਜਾਬ ਦੇ ਮਸਲੇ, ਸ਼੍ਰੀ ਅਨੰਦਪੁਰ ਸਾਹਿਬ ਦੇ ਉੱਤੇ ਕੋਈ
ਅਨੰਦਪੁਰ ਦੀ, ਚਲੋ ਅਨੰਦਪੁਰ ਦੀ ਤੁਹਾਡੀ
सर, ये
ਅਨੰਦਪੁਰ ਸਾਹਿਬ ਤੋਂ ਮੈਂ ਦਸ਼ਮੇਸ਼ ਪਿਤਾ ਜੀ ਦੀ ਤੋਂ ਕੋਟ ਆਸਰਾ ਲੈ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਗੱਲ ਕਹਿਣਾ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸਰਦਾਰ ਮਾਲਵਿੰਦਰ ਸਿੰਘ ਕੰਗ ਵੱਡੇ ਮਾਰਜਨ ਦੇ ਨਾਲ ਜਿੱਤ ਦਰਜ ਕਰਨਗੇ।
ਪੋਜੀਸ਼ਨ ਕੀ ਹੈ ਅਨੰਦਪੁਰ ਸਾਹਿਬ ਦੀ? ਸੁਭਾਸ਼ ਸ਼ਰਮਾ ਜੀ ਜਿਹੜੇ ਕਹਿ ਰਹੇ ਨੇ ਕਿ ਅਸੀਂ ਹਰਾ
ठीक है, thank you sir.
ਬਣਾਏ ਸੀ, ਵਾਪਸ ਲਏ ਨੇ। ਵਾਪਸ ਤਾਂ ਲਏ ਨੇ ਕਿ ਉਹ ਗਲਤ ਬਣਾਏ ਨੇ, ਮਾਰਨ ਲਈ ਬਣਾਏ ਨੇ, ਉਹ ਅਡਾਨੀਆਂ ਅੰਬਾਨੀਆਂ ਲਈ ਬਣਾਏ ਨੇ, ਉਹ ਕਾਰਪੋਰੇਟ ਘਰਾਣਿਆਂ ਲਈ ਬਣਾਏ ਨੇਗੇ। ਅੱਜ ਉਹ ਵੱਢਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ। ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਮਾਫੀ ਮੰਗ ਲੈਣੀ ਚਾਹੀਦੀ ਆ, ਬੀਜੇਪੀ ਨੂੰ ਹੱਥ ਜੋੜ ਕੇ ਮਾਫੀ ਮੰਗ ਲੈਣੀ ਚਾਹੀਦੀ ਆ ਕਿ ਸਾਡੇ ਤੋਂ 750 ਕਿਸਾਨ ਦਾ ਕਤਲ ਹੋ ਗਿਆ, ਸਾਡੇ ਤੋਂ 750 ਕਿਸਾਨ ਜਿਹੜਾ ਮਾਰਿਆ ਗਿਆ, ਅਸੀਂ ਉਹਦੇ ਕਾਤਲਾਂ ਦੇ ਦੋਸ਼ੀ ਆ। ਇਸ ਗੱਲ ਦੀ ਜਿਹੜੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ, ਭਾਰਤੀ ਜਨਤਾ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਹੈ।